ਮੈਂ ਲੇਖਕ ਕਿਵੇਂ ਬਣਿਆ? ਦੇਖੋ, ਜਿਹੜਾ ਇੱਕ ਵਿਅਕਤੀ ਲੇਖਕ ਕਿਵੇਂ ਬਣਦਾ ਹੈ, ਇਸ ਬਾਰੇ ਗੱਲਾਂ ਕਰਨ ਵਾਲੇ ਗੱਲਾਂ ਤਾਂ ਹੋ ਸਕਦੀਆਂ ਹਨ, ਪਰ ਇਸ ਤਰ੍ਹਾਂ ਦੱਸਣਾ ਵੀ ਮੈਂ ਲੇਖਕ ਕਿਉਂ ਬਣਿਆ, ਕਿਵੇਂ ਬਣਿਆ, ਕੀ ਗੱਲਾਂ ਸੀਗੀਆਂ, ਇਹ ਸਾਰੀਆਂ ਬੜਾ ਮੁਸ਼ਕਿਲ ਜਾਪਦਾ ਹੈ। ਲੇਕਿਨ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਹਨ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਜਾ ਸਕਦੀਆਂ ਹਨ ਅਤੇ ਖਾਸ ਤੌਰ 'ਤੇ ਨਵੇਂ ਲੇਖਕ ਜਿਹੜੇ ਆ ਰਹੇ ਨੇ, ਉਹਨਾਂ ਲਈ ਕੁਝ ਨਾ ਕੁਝ ਸਿੱਖਿਆ ਜਾ ਸਕਦਾ ਹੈ। ਭਾਵੇਂ ਕਿ ਇਹ ਸਿੱਖਣ ਸਿਖਾਉਣ ਦਾ ਕੰਮ, ਮਾਸਟਰਾਂ ਵਾਲਾ ਕੰਮ ਮੈਂ ਸਾਰੀ ਉਮਰ ਕਰਦਾ ਰਿਹਾ ਹਾਂ। ਮੈਂ ਪ੍ਰੋਫੈਸਰ ਰਿਹਾ ਹਾਂ, ਪ੍ਰਿੰਸੀਪਲ ਰਿਹਾ ਹਾਂ, ਇਹ ਵੱਖਰੀਆਂ ਵੱਖਰੀਆਂ ਗੱਲਾਂ ਨੇ। ਬਚਪਨ ਦੇ ਵਿੱਚ ਮੈਂ ਜੇ ਗੱਲ ਸ਼ੁਰੂ ਕਰਾਂ ਕਿ ਕਿਹੋ ਜਿਹਾ ਮਾਹੌਲ ਸੀ ਜਦੋਂ ਕਿ ਮੈਂ ਲਿਖਣ ਵੱਲ ਇੱਧਰ ਪ੍ਰੇਰਿਤ ਹੋਇਆ। ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਇਕੱਲ ਬੜੀ ਪਸੰਦ ਸੀ। ਉਹ ਪਸੰਦ ਮੇਰੇ ਪਸੰਦ ਦਾ ਤਾਂ ਸ਼ਾਇਦ ਕਾਰਨ ਕੋਈ ਬਹੁਤਾ ਨਾ ਹੋਵੇ, ਲੇਕਿਨ ਮੈਨੂੰ ਅਜਿਹਾ ਵਾਤਾਵਰਨ ਦਿੱਤਾ ਗਿਆ ਕਿ ਮੈਂ ਇਕੱਲਾ ਰਹਿ ਕੇ ਹੀ ਖੁਸ਼ ਸੀ। ਉਸ ਦਾ ਇੱਕ ਕਾਰਨ ਇਹ ਸੀ ਕਿ ਜਿਵੇਂ ਬੱਚੇ ਛੋਟੇ ਹੁੰਦੇ ਬੜੇ ਖੇਡਦੇ ਹੁੰਦੇ ਨੇ ਨਾ, ਵੱਖਰੀ ਵੱਖਰੀਆਂ ਖੇਡਾਂ, ਉਹਨਾਂ 'ਚ ਮੇਰੀ ਦਿਲਚਸਪੀ ਨਹੀਂ ਸੀਗੀ। ਉਹਦਾ ਇੱਕ ਕਾਰਨ ਤਾਂ ਇਹ ਸੀਗਾ ਕਿ ਮੈਂ ਸਰੀਰਕ ਤੌਰ 'ਤੇ ਬੜਾ ਮਾਰਚੂ ਜਿਹਾ ਸੀਗਾ, ਇੰਨਾ ਤਕੜਾ ਨਹੀਂ ਸੀਗਾ, ਜਾਂ ਮਤਲਬ ਕਿ ਮੇਰੇ ਵਿੱਚ ਇਹ ਇੱਛਾ ਜਿਹੜੀ ਸੀਗੀ ਉਹ ਇਸ ਤਰ੍ਹਾਂ ਦੀ ਨਹੀਂ ਸੀਗੀ ਕਿ ਮੈਂ ਇਕੱਠ ਦੇ ਵਿੱਚ ਜਾਵਾਂ ਜਾਂ ਦੋਸਤਾਂ ਦੇ ਨਾਲ ਮਿਲਾਂ। ਇਸ ਕਰਕੇ ਮੇਰੇ ਦੋਸਤ ਬੜੇ ਘੱਟ ਸੀਗੇ ਬਚਪਨ ਦੇ ਵਿੱਚ। ਭਾਵੇਂ ਕਿ ਦੋਸਤ ਕੁਝ ਨਾ ਕੁਝ ਤੁਹਾਡੇ ਹੁੰਦੇ ਹੈ, ਇਸ ਤਰ੍ਹਾਂ ਇੱਕ ਦੋ ਤਿੰਨ ਦੋਸਤ ਜ਼ਰੂਰ ਸੀਗੇ, ਲੇਕਿਨ ਉਹਨਾਂ ਨਾਲ ਜਿਹੜਾ ਬਚਪਨ ਦੀਆਂ ਗੱਲਾਂ ਹੁੰਦੀਆਂ, ਬਚਪਨ ਦੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਉਹ ਉਹਨਾਂ ਨਾਲ ਵੀ ਮੈਂ ਸਾਂਝੀਆਂ ਨਹੀਂ ਕਰਦਾ ਸੀ। ਪਤਾ ਨਹੀਂ ਕਿਉਂ, ਸ਼ੁਰੂ ਤੋਂ ਹੀ ਮੈਂ ਅੰਤਰਮੁਖੀ ਜਿਹਾ ਰਿਹਾ ਹਾਂ। ਮੇਰੇ ਖਿਆਲ ਦੇ ਵਿੱਚ ਇੱਕ ਲੇਖਕ ਜਿਹੜਾ ਹੈਗਾ, ਉਸ ਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਹੈਗੀ ਜਿਉਣੀ ਚਾਹੀਦੀ ਹੈ। ਭਾਵੇਂ ਕਿ ਇਹ ਚਾਹੀਦੀ ਵਾਲੀ ਗੱਲ ਮੈਂ ਵੈਸੇ ਹੀ ਕਹਿ ਗਿਆ, ਇਹ ਜਿਹੜਾ ਹੈ ਮਤਲਬ ਕਿ ਚਾਹੀਦਾ ਚੁਹੀਦਾ ਸਾਡੇ ਵਿੱਚ ਬਹੁਤ ਕੁਛ ਹੁੰਦਾ, ਲੇਕਿਨ ਜੋ ਕੁਛ ਹੈ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਸਾਡੇ ਘਰ ਦੇ ਵਿੱਚ ਪੰਜਾਬੀ ਸਾਹਿਤ ਸਭਾ ਬਰਨਾਲਾ ਦਾ ਦਫ਼ਤਰ ਸੀਗਾ। ਮੇਰੇ ਵੱਡੇ ਭਰਾ ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ, ਉਹ ਸਭਾ ਦੇ ਖਜ਼ਾਨਚੀ ਸੀਗੇ। ਨਵੀਂ ਨਵੀਂ ਸਭਾ ਬਣੀ ਸੀ, ਮੇਰੇ ਖਿਆਲ 'ਚ 1955-56 ਦੀ ਗੱਲ ਹੈ, ਅਤੇ ਮੈਂ ਹਾਲੇ ਬੜੇ ਛੋਟਾ ਸੀ। ਮੈਂ ਦੇਖਦਾ ਸੀ ਕਿ ਇਹ ਲੋਕ ਇਕੱਠੇ ਹੋ ਕੇ ਕੀ ਕਰਦੇ ਇੱਥੇ। ਉਹ ਇਕੱਠੇ ਹੋ ਜਾਂਦੇ, ਮੀਟਿੰਗ ਕਰਦੇ, ਮੀਟਿੰਗ ਦੇ ਵਿੱਚ ਕਹਾਣੀਆਂ ਪੜ੍ਹਦੇ, ਕਵਿਤਾਵਾਂ ਪੜ੍ਹਦੇ। ਉਹਨਾਂ ਦਾ ਮੇਰੇ ਮਨ ਦੇ ਵਿੱਚ ਅਚੇਤ ਤੌਰ 'ਤੇ ਕੋਈ ਨਾ ਕੋਈ ਅਜਿਹਾ ਪ੍ਰਭਾਵ ਜ਼ਰੂਰ ਰਿਹਾ ਹੋਊਗਾ ਕਿ ਮੈਂ ਇੱਕ ਇਹ ਸੀਗਾ ਕਿ ਸਭਾ ਦਾ ਦਫ਼ਤਰ ਜਿਹੜਾ ਸੀਗਾ ਉਹ ਸਾਡੇ ਘਰ ਵਿੱਚ ਹੀ ਸੀ। ਘਰ ਵਿੱਚ ਹੋਣ ਕਰਕੇ ਕਿਤਾਬਾਂ ਦੀ ਜਿਹੜੀ ਲਾਇਬ੍ਰੇਰੀ ਸੀਗੀ, ਉਹ ਸਭਾ ਦੀ ਲਾਇਬ੍ਰੇਰੀ ਵੀ ਉੱਥੇ ਹੀ ਸੀ।
ਅਤੇ ਮੈਨੂੰ ਮਤਲਬ ਕਿ ਇੱਕ ਚੰਗਾ ਰੁਝੇਵਾਂ ਮਿਲ ਗਿਆ। ਮੈਂ ਉੱਥੋਂ ਕਿਤਾਬ ਚੱਕਦਾ, ਪੜ੍ਹਦਾ ਅਤੇ ਉੱਥੇ ਹੀ ਰੱਖ ਦਿੰਦਾ। ਇਸ ਤਰ੍ਹਾਂ ਦਾ ਮੈਨੂੰ ਪੜ੍ਹਨ ਦਾ ਜਿਹੜਾ ਰਿਵਾਜ ਸੀਗਾ, ਉਹ ਰੁਝਾਨ ਬਣਿਆ ਰਿਹਾ ਕਿ ਮੈਂ ਵੱਖਰੀ ਵੱਖਰੀ ਤਰ੍ਹਾਂ ਦਾ ਕਿਤਾਬਾਂ ਪੜ੍ਹਦਾ ਰਿਹਾ। ਇਹ ਮੈਨੂੰ ਮੌਕਾ ਮਿਲਿਆ, ਮੈਂ ਇਸ ਗੱਲ ਦਾ ਧੰਨਵਾਦੀ ਹਾਂ ਆਪਣੇ ਸਮੇਂ ਦਾ। ਲੇਕਿਨ ਜਦੋਂ ਜਦੋਂ ਮੈਂ ਵੱਡਾ ਹੁੰਦਾ ਗਿਆ, ਉਹਦੇ ਵਿੱਚ ਮੈਂ ਦੇਖਿਆ ਕਿ ਸਮਾਜ ਦੇ ਵਿੱਚ ਕੁਝ ਕੁਰੀਤੀਆਂ ਅਜਿਹੀਆਂ ਹਨ ਜਿਹਨਾਂ ਦੇ ਸੁਧਾਰਨ ਦੀ ਲੋੜ ਹੈ। ਹਾਲਾਂਕਿ ਮੈਂ ਬਹੁਤ ਛੋਟਾ ਸੀ, ਲੇਕਿਨ ਮੇਰੇ ਵਿੱਚ ਇੱਕ ਵਿਦਰੋਹ ਦੀ ਭਾਵਨਾ ਜਿਹੜੀ ਸੀਗੀ, ਉਹ ਪੈਦਾ ਹੋ ਗਈ ਕਿ ਹਰ ਇੱਕ ਚੀਜ਼ ਨੂੰ ਜਿਹੜਾ ਹੈ ਮਤਲਬ ਮੈਂ ਵੱਖਰੀ ਤਰ੍ਹਾਂ ਸ਼ੱਕ ਦੀ ਨਜ਼ਰ ਨਾਲ ਦੇਖਣ ਲੱਗ ਗਿਆ। ਇਹੀ ਕਾਰਨ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਘਟਨਾਵਾਂ ਘਟੀਆਂ, ਉਹਦੇ ਵਿੱਚ ਮੈਂ ਇੱਕ ਸਦਾ ਹੀ ਕੋਸ਼ਿਸ਼ ਕਰਦਾ ਰਿਹਾ ਕਿ ਮੈਂ ਇੱਕ ਵੱਖਰੀ ਤਰ੍ਹਾਂ ਦਾ ਸਮਾਜ ਜਿਹੜਾ ਹੈਗਾ ਉਹ ਸਿਰਜਾਂ। ਹਾਲਾਂਕਿ ਇਹ ਬੜਾ ਛੋਟੀ ਉਮਰ ਦੇ ਵਿੱਚ ਇਹ ਜਿਹਾ ਸੋਚਣਾ ਆਮ ਬੱਚੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਲੇਕਿਨ ਮੈਂ ਮਾਨਸਿਕ ਤੌਰ 'ਤੇ ਹੀ ਇਹ ਚਾਹੁੰਦਾ ਸੀ। ਇਸੇ ਕਰਕੇ ਮੇਰਾ ਜਿਹੜਾ ਸਾਰੀ ਉਮਰ ਦਾ ਜਿਹੜਾ ਘਟਨਾਕ੍ਰਮ ਰਿਹਾ, ਉਹ ਇਹੀ ਜੋੜ ਰਿਹਾ। ਅਤੇ ਪ੍ਰੀਤਮ ਸਿੰਘ ਰਾਹੀ ਹੋਰੀ ਮੇਰੇ ਭਰਾ ਸੀਗੇ, ਉਹਨਾਂ ਨੇ ਇਹ ਦੇਖ ਕੇ ਵੀ ਇਹ ਨਿਰਾਲਾ ਹੀ ਗੱਲਾਂ ਕਰਦਾ ਰਹਿੰਦਾ ਹੈ, ਉਹਨਾਂ ਨੇ ਮੇਰਾ ਨਾਮ ਨਿਰਾਲਾ ਰੱਖਤਾ। ਜੋਗਿੰਦਰ ਸਿੰਘ ਨਿਰਾਲਾ ਮੇਰਾ ਨਾਮ ਹੈ। ਅਤੇ ਇਸ ਤਰ੍ਹਾਂ ਮੇਰੀ ਜ਼ਿੰਦਗੀ ਜਿਹੜੀ ਹੈਗੀ ਉਹ ਚੱਲਦੀ ਰਹੀ। ਅਤੇ ਇਹ ਜਿਹੜਾ ਵਖਰੇਵਾਂ ਸੀਗਾ, ਇਹ ਹਮੇਸ਼ਾ ਸਾਹਿਤ ਦੇ ਵਿੱਚ ਵੀ ਮੇਰੇ ਨਾਲ ਹੀ ਰਿਹਾ ਅਤੇ ਸਮਾਜ ਦੇ ਵਿੱਚ ਵੀ ਰਿਹਾ। ਜਿਸ ਤਰ੍ਹਾਂ ਕਿ ਮੈਂ ਅੰਤਰਜਾਤੀ ਵਿਆਹ ਕਰਾਇਆ, ਉਸ ਦੇ ਵਿੱਚ ਬੜੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਸੀਗੀਆਂ ਉਹ ਉਸ ਸਮੇਂ ਆਈਆਂ। ਦੇਖੋ, 1970 ਦੇ ਵਿੱਚ ਸਾਡਾ ਸਮਾਜ ਜਾਂ ਜਿਹੜਾ ਸਾਡਾ ਇਲਾਕਾ ਸੀਗਾ, ਬਰਨਾਲੇ ਦਾ ਇਲਾਕਾ ਹੈ, ਇਹ ਕੋਈ ਬਹੁਤਾ ਮਤਲਬ ਕਿ ਭਾਵੇਂ ਕਿ ਇਹਦੇ ਵਿੱਚ ਬੜੀਆਂ ਲਹਿਰਾਂ ਉੱਠੀਆਂ, ਜੇ ਹੋਇਆ ਉਹ ਹੋਇਆ, ਲੇਕਿਨ ਮਾਨਸਿਕ ਤੌਰ 'ਤੇ ਲੋਕ ਉੱਥੇ ਹੀ ਖੜ੍ਹੇ ਸੀ। ਪਿਛਾਕੜ ਸੋਚ, ਇਸ ਤਰ੍ਹਾਂ ਦਾ ਜਾਤ ਪਾਤ ਦਾ ਵਰਣਨ, ਜੇ ਉਹ। ਅਤੇ ਜਦੋਂ ਮੈਂ ਇਹ ਗੱਲ ਮੇਰੇ ਦਿਮਾਗ 'ਚ ਆਈ ਜਾਂ ਮੇਰਾ ਪ੍ਰੇਮ ਵਿਆਹ ਹੁੰਦਾ ਹੁੰਦਾ, ਕਰਕੇ ਉਹ ਇੰਟਰਕਾਸਟ ਸੀ, ਉਹਦੇ ਵਿੱਚ ਬੜੀ ਆਲੋਚਨਾ ਹੋਈ। ਸਾਡੇ ਬਾਬਾ ਜੀ ਬੜੇ ਧਾਰਮਿਕ ਬੰਦੇ ਸੀਗੇ, ਅੱਧਾ ਅੱਧਾ ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਜ਼ਬਾਨੀ ਯਾਦ ਸੀਗਾ। ਸਵੇਰੇ 4 ਵਜੇ, 3 ਵਜੇ ਉੱਠ ਕੇ ਪਾਠ ਕਰਦੇ ਤਾਂ ਕਿਤੇ 7 ਵਜੇ ਤੱਕ ਉਹ ਪੂਰਾ ਕਰ ਪਾਉਂਦੇ। ਲੇਕਿਨ ਮੈਂ ਦੇਖਿਆ ਕਿ ਉਹ ਬੜੀ ਪਰੰਪਰਾਵਾਦੀ ਉਹਨਾਂ ਦੀ ਸੋਚ ਸੀ। ਜਦੋਂ ਮੇਰਾ ਇਹ ਕਦਮ ਉਠਾਇਆ ਗਿਆ, ਮੈਂ ਚੱਕਿਆ, ਤਾਂ ਉਹਨਾਂ ਨੇ ਬੜਾ ਮੈਨੂੰ ਕਿਹਾ ਵੀ ਤੂੰ ਇਹ ਗਲਤ ਗਲਤ ਕੰਮ ਕਰ ਰਿਹਾ। ਹਾਲਾਂਕਿ ਸਾਡੀ ਆਪਣੀ ਜਾਤ ਮੇਰੀ ਕੋਈ ਬਹੁਤੀ ਇਸ ਤਰ੍ਹਾਂ ਦੀ ਅਖੌਤੀ ਉੱਚੀ ਨਹੀਂ ਹੈ ਇਸ ਕਰਕੇ, ਲੇਕਿਨ ਮੇਰੇ ਮਨ ਦੇ ਵਿੱਚ ਇੱਕ ਦਰਦ ਸੀਗਾ ਅਤੇ ਮੈਂ ਕੁਝ ਕਰਨਾ ਚਾਹੁੰਦਾ ਸੀਗਾ, ਉਸ ਕਰਕੇ ਮੈਂ ਇਹ ਗੱਲਾਂ ਜਿਹੜੀਆਂ ਅੱਗੇ ਆਈਆਂ।